1706 ਤੋਂ ਲੈ ਕੇ ਬਾਬਾ ਜੀ 1849 ਤੱਕ 143 ਸਾਲ ਬਣਦੇ ਨੇ। ਇਹ 143, 150 ਸਾਲ ਹੀ ਬਣ ਜਾਂਦਾ ਹੈ। ਤਖਤ ਸ੍ਰੀ ਦਮਦਮਾ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ, ਇਹਨਾਂ ਤਿੰਨਾਂ ਤਖਤਾਂ ਦੇ ਹੀ ਜਥੇਦਾਰ ਦਮਦਮੀ_ਟਕਸਾਲ ਦੇ ਜਥੇ ਦੇ ਵਿੱਚੋਂ ਸਿੰਘ ਬਣਦੇ ਰਹੇ ਨੇ। ਦਮਦਮੀ_ਟਕਸਾਲ ਦੇ ਜਥੇ ਵਿੱਚੋਂ, ਬਾਬਾ ਦੀਪ ਸਿੰਘ ਦੇ ਸ਼ਹੀਦੀ ਜਥੇ ਵਿੱਚੋਂ। ਤੁਸੀਂ ਵੀ ਇਹ ਕੋਸ਼ਿਸ਼ ਕਰਿਓ ਹੋਰ ਅੱਗੇ ਜਾਣਕਾਰੀ ਪ੍ਰਾਪਤ ਕਰਨ ਦੀ, ਕਿਉਂਕਿ ਤੁਸੀਂ ਖੁਦ ਜਥੇਦਾਰ ਹੋ, ਤੁਹਾਨੂੰ ਆਪਣੇ ਪਿਛੋਕੜ ਦਾ ਪੂਰਾ ਗਿਆਨ ਹੋਣਾ ਚਾਹੀਦਾ ਹੈ। ਕਿਵੇਂ? ਦੇਖੋ, ਬਾਬਾ ਜੀ ਬਾਰੇ ਤਾਂ ਕੋਈ ਸ਼ੱਕ ਸ਼ੁਬਾ ਹੈ ਹੀ ਨਹੀਂ। ਬਾਬਾ ਦੀਪ ਸਿੰਘ ਜੀ ਬਾਰੇ Guru_Gobind_Singh ਜੀ ਨੇ, ਦਸਮ ਪਾਤਸ਼ਾਹ ਨੇ ਆਪਣੇ ਆਪ ਥਾਪਿਆ ਉਹਨਾਂ ਨੂੰ। ਸਭ ਕੁਝ ਜੋ ਵੀ ਮਿਲਿਆ ਗੁਰੂ ਦਸਮ ਪਾਤਸ਼ਾਹ ਵੱਲੋਂ ਮਿਲਿਆ, ਔਰ ਉਹਨਾਂ ਨੇ ਸਭ ਕੁਝ ਆਪਣੇ ਕੇਸਾਂ ਸਵਾਸਾਂ ਦੇ ਨਾਲ ਨਿਭਾਇਆ ਬਾਬਾ ਦੀਪ ਸਿੰਘ ਜੀ ਨੇ। ਸ੍ਰੀ ਅਕਾਲ ਤਖਤ ਸਾਹਿਬ ਦੀ ਸੇਵਾ ਜਦ ਤੱਕ ਭਾਈ ਮਨੀ ਸਿੰਘ ਜੀ ਜਿਉਂਦੇ ਰਹੇ, ਭਾਈ ਮਨੀ ਸਿੰਘ ਜੀ ਕਰਦੇ ਰਹੇ। ਉਹਨਾਂ ਦੀ ਵੀ ਬਹੁਤ ਵੱਡੀ, ਬਹੁਤ ਵੱਡੀ, ਬਹੁਤ ਵੱਡੀ ਸੇਵਾ ਹੈ। ਅੰਤ ਨੂੰ ਉਹ ਵੀ ਸਿੱਖੀ ਕੇਸਾਂ ਸਵਾਸਾਂ ਸੰਗ ਹੀ ਨਿਭਾ ਗਏ, ਟੋਟੇ ਟੋਟੇ ਕਰਵਾ ਕੇ ਆਪਣੇ ਆਪ। ਇਹ ਜਥੇਦਾਰਾਂ ਦਾ ਕਿਰਦਾਰ ਹੈ। ਬਾਬਾ ਦੀਪ ਸਿੰਘ ਜੀ ਵੀ ਸ਼ਹਾਦਤ ਪ੍ਰਾਪਤ ਕੀਤੀ, ਭਾਈ ਮਨੀ ਸਿੰਘ ਜੀ ਵੀ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਅਤੇ ਸ੍ਰੀ ਦਰਬਾਰ ਸਾਹਿਬ ਦੀ ਸੇਵਾ ਸੰਭਾਲ ਕਰਦੇ ਰਹੇ, ਉਹਨਾਂ ਨੇ ਵੀ 1734 ਵਿੱਚ ਬੰਦ-ਬੰਦ ਕਟਾ ਕੇ ਸ਼ਹਾਦਤ ਪ੍ਰਾਪਤ ਕੀਤੀ। ਕਿੰਨੀ ਮਾਣ ਵਾਲੀ ਗੱਲ ਹੈ ਤਖਤ ਦੇ ਜਥੇਦਾਰ ਸਾਹਿਬਾਨਾਂ ਨੇ, ਔਰ ਇਹ ਸਾਰੇ ਹੀ ਟਕਸਾਲ ਨਾਲ ਸੰਬੰਧਿਤ ਸਨ। ਬਾਬਾ ਦੀਪ ਸਿੰਘ ਜੀ ਤਾਂ ਹੈਗੇ ਹੀ ਸਨ, ਭਾਈ ਮਨੀ ਸਿੰਘ ਜੀ ਵੀ ਟਕਸਾਲ ਨਾਲ, ਜਿਹੜੇ ਅੰਮ੍ਰਿਤਸਰ ਸਾਹਿਬ ਰਹਿ ਕੇ ਸੇਵਾ ਕਰਦੇ ਸਨ। ਬੰਦਾ ਸਿੰਘ ਬਹਾਦਰ ਦੀ ਸ਼ਹਾਦਤ 1716 ਵਿੱਚ ਹੋ ਜਾਂਦੀ ਹੈ। ਬਹੁਤ ਭਿਆਨਕ ਸਾਕਾ ਹੈ ਸ਼ਹਾਦਤ ਦਾ। ਜਿੰਨਾ ਭਿਆਨਕ ਸਾਕਾ ਤੁਸੀਂ ਕਹਿ ਦਿਓ ਸਿੱਖ ਇਤਿਹਾਸ ਦੇ ਵਿੱਚ, ਉਹ ਬੰਦਾ ਸਿੰਘ ਬਹਾਦਰ ਦੀ 1716 ਦੀ ਸ਼ਹਾਦਤ ਦਾ ਸਾਕਾ ਹੈ। ਦਿਲ ਕੰਬਾਊ ਸਾਕਾ, ਐਸਾ ਦਿਲ ਕੰਬਾਊ ਸਾਕਾ ਕਿ ਸਮੁੱਚੀ ਲਹਿਰ ਜਿਹਨੇ ਕਿਸੇ ਸਮੇਂ 1710 ਦੇ ਵਿੱਚ ਪੰਜਾਬ ਦੀ ਧਰਤੀ ਤੇ ਖਾਲਸਾ ਰਾਜ ਐਸਟੈਬਲਿਸ਼ ਕਰ ਲਿਆ ਸੀ, ਉਹਨੂੰ ਬਿਲਕੁਲ ਕ੍ਰਸ਼ ਕਰ ਦਿੱਤਾ ਗਿਆ ਸੀ। ਇਤਨਾ ਕ੍ਰਸ਼ ਕਰ ਦਿੱਤਾ ਗਿਆ ਸੀ ਕਿ 1716 ਤੋਂ ਲੈ ਕੇ 1732-33 ਤੱਕ ਅੰਦਾਜ਼ਾ, ਇਹ ਅੰਦਾਜ਼ੇ ਨਾਲ ਹਿਸਟੋਰੀਅਨ ਨੇ ਲਿਖਿਆ ਹੈ ਕਿ 1732-33 ਤੱਕ ਜਿਹੜੇ 17-18 ਸਾਲ ਬਣਦੇ ਨੇ 1716 ਤੋਂ ਲੈ ਕੇ, ਪੰਥ ਦੀ ਲੀਡਰਸ਼ਿਪ ਐਸਟੈਬਲਿਸ਼ ਹੀ ਨਹੀਂ ਹੋ ਸਕੀ। ਇਤਨਾ ਸੰਕਟ ਸੀ, ਇਤਨਾ ਸਖਤਾਈ ਸੀ ਹਕੂਮਤ ਵੱਲੋਂ, ਇਤਨੀ ਵੱਡੀ ਪੱਧਰ ਤੇ ਜਿਹੜੇ ਹਥਿਆਰਬੰਦ ਸਿੰਘ ਸਨ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ। ਅਖੀਰ 1732-33 ਦੇ ਵਿੱਚ ਜਦੋਂ ਨਵਾਬ ਕਪੂਰ ਸਿੰਘ ਦੇ ਰੂਪ ਵਿੱਚ ਸਿੱਖ ਲੀਡਰਸ਼ਿਪ ਰੀ-ਐਸਟੈਬਲਿਸ਼ ਹੋਈ, ਤਾਂ ਉਹਨਾਂ ਨੇ ਪਹਿਲਾਂ ਕੋਸ਼ਿਸ਼ ਕੀਤੀ ਭਾਈ ਮਨੀ ਸਿੰਘ ਜੀ ਨਾਲ ਸਲਾਹ ਕਰਕੇ ਕਿ ਪੰਥ ਨੂੰ ਰੀਆਰਗੇਨਾਈਜ਼ ਕੀਤਾ ਜਾਵੇ। ਬੁੱਢਾ ਦਲ ਤੇ ਤਰਨਾ ਦਲ ਦੇ ਵਿੱਚ ਰੀਆਰਗੇਨਾਈਜ਼ ਕਰ ਲਿਆ। ਇਹ ਦੁਬਾਰਾ ਕੋਸ਼ਿਸ਼ ਸੀ, ਸਰਵਾਈਵ ਕੀਤੀ ਸੀ ਮੂਵਮੈਂਟ, ਸੁਰਜੀਤ ਹੋਈ ਸੀ, ਕ੍ਰਸ਼ ਕੀਤੀ ਹੋਈ। ਫਿਰ ਬਾਬਾ ਦੀਪ ਸਿੰਘ, ਨਵਾਬ ਕਪੂਰ ਸਿੰਘ ਜੀ ਨੇ ਹੋਰ ਅੱਗੇ ਕੋਸ਼ਿਸ਼ ਕੀਤੀ, ਕਿਉਂਕਿ ਗੱਲ ਤਾਂ ਸੰਘਰਸ਼ ਸ਼ੁਰੂ ਕਰਨ ਦੀ ਸੀ। ਇੱਕ ਕੋਸ਼ਿਸ਼ ਤੋਂ ਜ਼ਿਆਦਾ ਤਾਕਤ ਪਕੜ ਗਏ, ਫਿਰ ਦੂਜੀ ਕੋਸ਼ਿਸ਼ ਕੀਤੀ, ਹੋਰ ਜ਼ਿਆਦਾ ਤਾਕਤ ਆ ਗਈ। ਜਦੋਂ ਇਤਨੀ ਕੁ ਤਾਕਤ ਆ ਗਈ ਕਿ ਆਪਾਂ ਨੂੰ ਪੰਥ ਨੂੰ ਸਰਗਰਮ ਕਰਨ ਲਈ ਪੂਰੀ ਤਰ੍ਹਾਂ ਇਹਨੂੰ ਅਲੱਗ-ਅਲੱਗ ਜੱਥਿਆਂ ਦੇ ਵਿੱਚ ਆਰਗੇਨਾਈਜ਼ ਕਰਨਾ ਚਾਹੀਦਾ ਹੈ, ਤੇ ਨਵਾਬ ਕਪੂਰ ਸਿੰਘ ਨੇ 5 ਜੱਥੇ ਬਣਾਏ। ਇਹ ਤਕਰੀਬਨ ਇਹ 35, 36, 37, 36, 37 ਦੇ ਸਾਲਾਂ, 1736 37 ਦੇ ਸਾਲਾਂ ਦਾ ਇਹ ਦੀ ਗੱਲ ਹੈ। ਇਹ ਪੰਜ ਜੱਥੇ, ਪੰਜ ਜੱਥਿਆਂ ਦੇ ਵਿੱਚ ਇੱਕ ਜੱਥਾ ਸੀ ਬਾਬਾ ਦੀਪ ਸਿੰਘ ਜੀ ਦਾ। ਜਿਹੜੀ ਗੱਲ ਇੱਥੇ ਦੇਖਣ ਵਾਲੀ ਹੈ, ਉਹ ਤੁਹਾਨੂੰ ਮੈਂ ਇਹ ਹੁਣ ਦੱਸ ਰਿਹਾ ਕਿ ਸਮੂਹ ਪੰਥ ਨੇ ਜੋ ਸਰਬੱਤ ਖਾਲਸਾ ਕੀਤਾ ਸੀ ਸ੍ਰੀ ਅਕਾਲ ਤਖਤ ਸਾਹਿਬ ਤੇ, ਜਿਹਦੇ ਗੁਰਮਤੇ ਵਜੋਂ 5 ਜਥੇ ਐਸਟੈਬਲਿਸ਼ ਕੀਤੇ ਗਏ ਸੀ, ਉੱਥੋਂ ਹੀ ਇਹ ਗੁਰਮਤਾ ਪਾਸ ਕੀਤਾ ਸੀ ਕਿ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਸ਼ਹੀਦੀ ਜਥਾ ਹੈ, ਇਹਨੂੰ ਪੰਥ ਦੇ ਗੁਰਧਾਮਾਂ ਦੀ ਸੇਵਾ ਸੰਭਾਲ ਸੌਂਪੀ ਜਾਂਦੀ ਹੈ। ਪੰਥ ਦੇ ਗੁਰਧਾਮਾਂ ਦੀ ਸੇਵਾ ਸੰਭਾਲ ਸੌਂਪੀ ਜਾਂਦੀ ਹੈ। ਮਤਲਬ ਕਿ ਸਰਬੱਤ ਖਾਲਸਾ ਰਾਹੀਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੀ ਇਹ ਹੁਕਮ ਜਾਰੀ ਕਰ ਦਿੱਤਾ ਗਿਆ ਸੀ, ਜਿਹੜੇ 5 ਜਥੇ ਬਣਾਏ ਨੇ, ਬਾਕੀ 4 ਜਥੇ ਆਪਣਾ ਜਿਸ ਤਰ੍ਹਾਂ ਦੀ ਕਾਰਵਾਈ ਕਰਦੇ ਰਹਿਣ, ਜਿਸ ਤਰ੍ਹਾਂ ਦੇ ਇਲਾਕੇ ਮੱਲਣ, ਜਿਸ ਤਰ੍ਹਾਂ ਦੀਆਂ ਮੁਹਿੰਮਾਂ ਤੇ ਜਾਣ, ਲੇਕਿਨ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਸ਼ਹੀਦੀ ਜਥਾ ਹੈ, ਇਸ ਜਥੇ ਨੂੰ ਪੰਥ ਦੇ ਗੁਰਧਾਮਾਂ ਦੀ ਸੇਵਾ ਸੰਭਾਲ ਸੌਂਪੀ ਜਾਂਦੀ ਹੈ। ਇਹ ਪੰਥ ਵੱਲੋਂ ਮਾਨਤਾ ਮਿਲੀ ਸੀ ਬਾਬਾ ਦੀਪ ਸਿੰਘ ਜੀ ਦੇ ਜਥੇ ਨੂੰ। ਔਰ ਬਾਬਾ ਦੀਪ ਸਿੰਘ ਜੀ ਦਾ ਆਪਣਾ ਹੈੱਡਕੁਆਟਰ ਤਾਂ ਭਾਵੇਂ ਤਖਤ ਸ੍ਰੀ ਦਮਦਮਾ ਸਾਹਿਬ ਹੀ ਸੀ, ਲੇਕਿਨ ਉਹਨਾਂ ਦੇ ਜਥੇ ਵਿੱਚੋਂ ਹੀ ਬਾਬਾ ਗੁਰਬਖਸ਼ ਸਿੰਘ ਜੀ ਸ੍ਰੀ ਅਕਾਲ ਤਖਤ ਸਾਹਿਬ ਦੀ ਸੇਵਾ ਸੰਭਾਲ ਕਰਦੇ ਸਨ, ਔਰ ਬਾਬਾ ਨੱਥਾ ਸਿੰਘ ਜੀ, ਸ਼ਾਇਦ ਥੋੜ੍ਹਾ ਜਿਹਾ ਨਾਂ 'ਚ ਫਰਕ ਹੋ ਸਕਦਾ ਹੈ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਸਾਂਭ ਸੰਭਾਲ ਕਰਦੇ ਸਨ, ਜਿੱਥੇ ਹੁਣ ਮੌਜੂਦ ਤੁਸੀਂ ਹੋ ਗਿਆਨੀ ਰਘਬੀਰ ਸਿੰਘ ਜੀ। ਤੇ ਲੇਕਿਨ ਮੈਨੂੰ ਲਿਖਤਾਂ ਗਿਆਨੀ ਗਿਆਨ ਸਿੰਘ ਦੇ ਵਿੱਚ ਭਾਈ ਬਾਬਾ ਨੱਥਾ ਸਿੰਘ ਦਾ ਨਾਂ ਲਿਖਿਆ ਹੋਇਆ, ਠੀਕ ਹੈ, ਓਕੇ। ਮੇਰਾ ਕਹਿਣ ਦਾ ਮਤਲਬ ਹੈ, ਪੰਥ ਵੱਲੋਂ ਕੀਤੇ ਗਏ ਹੁਕਮ ਅਨੁਸਾਰ ਬਾਬਾ ਦੀਪ ਸਿੰਘ ਜੀ ਦੇ ਜਥੇ ਨੇ ਘੱਟੋ ਘੱਟ ਜਿਹੜੇ ਤਖਤ ਸਾਹਿਬਾਨ ਸਨ, 3 ਤਖਤ ਸਨ ਪੰਜਾਬ ਦੇ, ਬਾਹਰਲੇ 2 ਪੰਜਾਬ ਤੋਂ ਬਾਹਰ ਨੇ, ਮੈਂ ਸਿਰਫ ਇਹਨਾਂ ਤਿੰਨਾਂ ਦੀ ਹੀ ਗੱਲ ਕਰਦਾ। ਘੱਟੋ ਘੱਟ 3 ਤਖਤ ਸਾਹਿਬਾਨਾਂ ਦੀ ਸੇਵਾ ਬਾਬਾ ਦੀਪ ਸਿੰਘ ਜੀ ਦੇ ਜਥੇ ਦੇ ਸਿੰਘਾਂ ਨੇ ਸੰਭਾਲ ਲਈ ਸੀ।
ਬਾਬਾ ਫਿਰ 1748 ਦੇ ਵਿੱਚ ਜਦੋਂ ਵਿਸਾਖੀ ਤੇ ਗੁਰਮਤਾ ਕੀਤਾ ਗਿਆ ਸਰਬੱਤ ਖਾਲਸਾ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਕਿ ਖਾਲਸਾਈ ਸੰਘਰਸ਼ ਨੂੰ ਹੋਰ ਤੇਜ਼ ਕਰਨ ਲਈ ਇਹਨੂੰ ਰੀਆਰਗੇਨਾਈਜ਼ ਕੀਤਾ ਜਾਵੇ, ਰੀਆਰਗੇਨਾਈਜ਼ ਕੀਤਾ ਗਿਆ ਦਲ ਖਾਲਸਾ ਦੇ ਰੂਪ ਵਿੱਚ 1748 ਦੀ ਵਿਸਾਖੀ ਤੇ। ਨਵਾਬ ਕਪੂਰ ਸਿੰਘ ਜੀ ਪਿੱਛੇ ਹਟ ਗਏ, ਉਮਰ ਦਾ ਤਕਾਜ਼ਾ ਸੀ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦਲ ਖਾਲਸਾ ਦੇ ਮੁਖੀ ਚੁਣੇ ਗਏ। ਉਹਨਾਂ ਦੀ ਅਗਵਾਈ ਹੇਠ 11 ਜਥੇ ਐਸਟੈਬਲਿਸ਼ ਕੀਤੇ ਗਏ। ਇਹਨਾਂ 11 ਜਥਿਆਂ ਵਿੱਚ ਵੀ ਇੱਕ ਜਥਾ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਜਥਾ ਸੀ। ਇਸ ਸ਼ਹੀਦੀ ਜਥੇ ਨੂੰ ਵੀ ਉਹੀ ਸੇਵਾ ਸੌਂਪੀ ਗਈ ਕਿ ਬਾਕੀ ਜਥੇ ਜਿਸ ਤਰ੍ਹਾਂ ਮਰਜ਼ੀ ਆਪਣੀਆਂ ਮੁਹਿੰਮਾਂ ਲੈ ਕੇ ਜਾਣ, ਜਿਸ ਤਰ੍ਹਾਂ ਮਰਜ਼ੀ ਉਹ ਆਪਣੇ ਇਲਾਕੇ ਮੱਲਣ, ਲੇਕਿਨ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਜਥਾ ਪੰਥਕ ਗੁਰਧਾਮਾਂ ਦੀ ਸੇਵਾ ਸੰਭਾਲ ਹੀ ਕਰਦਾ ਰਹੇਗਾ। ਇਹ ਦੂਜੀ ਵਾਰ ਦਾ ਹੁਕਮ ਸੀ ਪੰਥ ਵੱਲੋਂ। ਕਹਿਣ ਦਾ ਮੇਰਾ ਮਤਲਬ ਹੈ ਕਿ ਪੰਥ ਵੱਲੋਂ ਪ੍ਰਵਾਨਿਤ ਸਰਬੱਤ ਖਾਲਸਾ ਰਾਹੀਂ, ਗੁਰਮਤੇ ਰਾਹੀਂ, ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਹੁਕਮ ਰਾਹੀਂ ਬਾਬਾ ਦੀਪ ਸਿੰਘ ਜੀ ਦੇ ਜਥੇ ਨੂੰ ਹੀ ਘੱਟੋ ਘੱਟ ਤਖਤ ਸਾਹਿਬਾਨਾਂ ਦੀ ਸੇਵਾ ਸੰਭਾਲੀ ਗਈ ਸੀ। ਬਾਬਾ ਦੀਪ ਸਿੰਘ ਜੀ 1757 ਦੇ ਵਿੱਚ ਸ਼ਹੀਦ ਹੋ ਗਏ। ਉਸ ਤੋਂ ਮਗਰੋਂ ਬਾਬਾ ਦੀਪ ਸਿੰਘ ਜੀ ਦੇ ਜਥੇ ਵਿੱਚੋਂ ਹੀ ਅਗਲਾ ਸਿੰਘ ਤਖਤ ਸ੍ਰੀ ਦਮਦਮਾ ਸਾਹਿਬ ਦੀ ਸੇਵਾ ਸੰਭਾਲ ਕਰਦਾ ਰਿਹਾ। ਜਥੇਦਾਰ ਬਾਬਾ ਗੁਰਬਖਸ਼ ਸਿੰਘ ਜੀ ਸ਼ਾਇਦ 1764 ਵਿੱਚ ਜਾਂ 63 ਵਿੱਚ 30, ਜਿਵੇਂ ਪਹਿਲਾਂ ਗੱਲ ਹੋ ਕੇ ਹਟੀ ਹੈ, 30,000 ਸਿੰਘਾਂ ਦਾ ਮੁਕਾਬਲਾ 30 ਸਿੰਘਾਂ ਨਾਲ ਕਰਦੇ ਹੋਏ ਸ਼ਹੀਦ ਹੋ ਗਏ। ਮਤਲਬ ਕਿੱਡੀਆਂ ਵੱਡੀਆਂ ਇਹ ਪਰੰਪਰਾਵਾਂ ਨੇ।